ਸਰ, ਅੱਜ ਇੱਥੇ ਅ, ਕਿਸਾਨਾਂ ਦਾ ਧਰਨਾ ਸੀ ਕਿ ਵਪਾਰੀ ਦੁਕਾਨ ਦੇ ਬਾਹਰ ਪੈਸੇ ਲੈਂਦੇ ਨੇ, ਕੀ ਮਾਮਲਾ ਸੀ ਤੇ ਅੱਜ ਜਿਹੜੀ ਲਾਠੀ ਚਾਰਜ, ਉਹ ਕੀ ਮਾਮਲਾ ਹੋਇਆ ਸਾਰਾ?
ਜੀ, ਅੱਜ ਸਵੇਰ ਤੋਂ ਬਰਨਾਲਾ ਦੇ ਜੋੜੇ ਪੰਪਾਂ ਦੇ ਕੋਲੇ ਬਾਂਸਲ ਟਾਇਰ ਦੀ ਦੁਕਾਨ ਦੇ ਬਾਹਰ ਬੀਕੇਯੂ ਡਕੌਂਦਾ ਵੱਲੋਂ ਇੱਕ ਸ਼ੈਫੀ ਮਿੱਤਲ ਵਾਸੀ ਸੈਣਾ ਦਾ ਜੋ ਬਾਹਰ ਭੇਜਿਆ ਸੀ, ਉਹਦੇ ਮਸਲੇ ਨੂੰ ਲੈ ਕੇ ਅੱਜ ਸਵੇਰ ਤੋਂ ਧਰਨਾ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਿ ਇੱਕ ਪਾਸੇ ਕਿਸਾਨ ਯੂਨੀਅਨ ਦੇ ਜਿਹੜੇ ਪ੍ਰੋਟੈਸਟਰਸ ਨੇ ਉਹ ਵੀ ਆਪਣਾ ਧਰਨਾ ਦੇ ਰਹੇ ਸੀ ਤੇ ਵਪਾਰ ਮੰਡਲ ਵੀ ਵੱਲੋਂ ਵੱਲੋਂ ਵੀ ਕੁਝ ਦੁਕਾਨਦਾਰ ਜਿਹੜੇ ਆ ਉਹ ਬਾਂਸਲ ਟਾਇਰ ਵਾਲੇ ਜਿਹੜੇ ਉਹਨਾਂ ਦੀ ਸਪੋਰਟ ਦੇ ਵਿੱਚ ਉੱਥੇ ਹਾਜ਼ਰ ਸੀਗੇ। ਤੋਂ ਸਵੇਰ ਤੋਂ ਇਹ ਗੱਲਬਾਤ ਜਦੋਂ ਚੱਲ ਰਹੀ ਸੀ ਤਾਂ ਦੋਨਾਂ ਧਿਰਾਂ ਦੇ ਜਿਹੜੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੀਟਿੰਗ ਕਰਵਾਈ ਗਈ। ਸਵੇਰੇ ਪਹਿਲਾਂ ਇੱਕ ਦਸ ਵਜੇ ਮੀਟਿੰਗ ਕਰਵਾਈ ਗਈ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋਰ ਹੋ ਚੁੱਕੀਆਂ ਨੇ। ਇਹ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ ਤੇ ਮੀਟਿੰਗਾਂ ਦੇ ਵਿੱਚ ਸਹਿਮਤੀ ਵੀ ਜਿਹੜੀ ਆਲਮੋਸਟ ਬਣ ਗਈ ਸੀ। ਤੇ ਜਦੋਂ ਇਹ ਮੀਟਿੰਗ ਚੱਲ ਹੀ ਰਹੀ ਸੀ, ਉਸ ਦੇ ਦੌਰਾਨ ਹੀ ਕਿਉਂਕਿ ਜਿਹੜੇ ਇਹਨਾਂ ਦੇ ਮੋਹਤਬਾਰ ਜ਼ਿੰਮੇਦਾਰ ਬੰਦੇ ਨੇ ਉਹ ਸਾਰੇ ਮੀਟਿੰਗ ਵਿੱਚ ਆ ਚੁੱਕੇ ਸੀ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਇੱਕ ਦੂਜੇ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੀ ਕੀਤੀ ਗਈ। ਕੁਝ ਜਿਹੜਾ ਟੈਂਟ ਲਾਉਣ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ ਤੇ ਥੋੜੀ ਬਹੁਤ ਇਹਨਾਂ ਦੀ ਉੱਥੇ ਧੱਕਾ ਮੁੱਕੀ ਵੀ ਹੋਈ ਦੋਨਾਂ ਪਾਸਿਆਂ ਤੋਂ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਤੁਰੰਤ ਜਿਹੜਾ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਜਿਹੜੀ ਪਹਿਲਾਂ ਤਾਂ ਇਹ ਲੜਾਈ ਹੋ ਰਹੀ ਸੀ ਉਸ ਨੂੰ ਜਿਹੜਾ ਹਟਾਇਆ ਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਆਗੂ ਸੀ ਉਹਨਾਂ ਨੇ ਵੀ ਆਪਣੇ ਜਿਹੜੇ ਕਿਸਾਨ ਜਥੇਬੰਦੀ ਵਾਲੇ ਸੀਗੇ ਉਹਨਾਂ ਨੂੰ ਸ਼ਾਂਤ ਕਰਵਾਇਆ, ਜਿਹੜੇ ਵਪਾਰ ਮੰਡਲ ਦੇ ਆਗੂ ਸੀ ਉਹਨਾਂ ਨੇ ਵੀ ਵਪਾਰੀਆਂ ਨੂੰ ਜਿਹੜਾ ਸ਼ਾਂਤ ਕਰਵਾਇਆ। ਜੋ ਦੋਨਾਂ ਧਿਰਾਂ ਦੇ ਵਿੱਚ ਜੋ ਇੱਕ ਲੜਾਈ ਜਾਂ ਤਣਾਅ ਦਾ ਮਾਹੌਲ ਬਣਿਆ ਸੀਗਾ ਉਸ ਨੂੰ ਸ਼ਰਵਾ- ਸ਼ਾਂਤ ਕਰਵਾ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਆਗੂਆਂ ਦੀ ਅਪੀਲ ਦੇ ਉੱਤੇ ਜਿਹੜੇ ਕਿਸਾਨ ਯੂਨੀਅਨ ਦੇ ਜੋ ਧਰਨਾਕਾਰੀ ਕਿਸਾਨ ਸੀਗੇ ਉਹ ਵੀ ਧਰਨੇ ਨੂੰ ਖਾਲੀ ਕਰਕੇ ਇੱਥੋਂ ਵਾਪਸ ਜਾ ਚੁੱਕੇ ਨੇ ਤੇ ਜਿਹੜੇ ਵਪਾਰ ਮੰਡਲ ਵੱਲੋਂ ਅਪੀਲ ਕੀਤੀ ਗਈ ਉਹਨਾਂ ਦੀ ਅਪੀਲ ਦੇ ਉੱਤੇ ਵੀ ਜਿਹੜੇ ਵਪਾਰੀ ਵਰਗ ਸੀ ਉਹ ਵੀ ਸਿਰਫ ਜਿਹੜੇ ਕਿ ਮੋਹਤਬਾਰ ਬੰਦਿਆਂ ਨੂੰ ਛੱਡ ਕੇ ਬਾਕੀ ਇਸ ਜਿਹੜੀ ਜਗ੍ਹਾ ਨੂੰ ਖਾਲੀ ਕਰ ਚੁੱਕੇ ਨੇ, ਤਾਂ ਜਿਹਦੇ ਨਾਲ ਕਿ ਜਿਹੜਾ ਤਣਾਅ ਦੀ ਸਥਿਤੀ ਦੁਬਾਰਾ ਨਾ ਬਣ ਸਕੇ। ਹੁਣ ਵੀ ਦੁਬਾਰਾ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਪਾਰ ਮੰਡਲ ਦੇ ਆਗੂ ਗੱਲਬਾਤ ਕਰ ਰਹੇ ਨੇ ਤੇ ਜਲਦੀ ਇਸ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਜਾਏਗਾ।
ਸਰ, ਜਿਹਨੇ ਅ, ਡਾਂਗਾ ਚਲਾਈਆਂ ਜਾਂ ਜ਼ਖਮੀ, ਕਿੰਨੇ ਜ਼ਖਮੀ ਹੋਏ ਤੇ ਡਾਂਗਾ ਜੇ ਚਲਾਈ ਉਹਨਾਂ ਦੀ ਕਾਰਵਾਈ ਹੋਊ?
ਦੇਖੋ ਜੀ, ਹਲੇ ਇਹਨਾਂ ਦੇ ਵਿੱਚ ਜੋ ਐਟ ਪ੍ਰੈਜ਼ੈਂਟ ਮੇਰੇ ਕੋਲ ਇਨਫੋਰਮੇਸ਼ਨ ਹੈ, ਦੋਨਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਹਲੇ ਤੱਕ ਕੋਈ ਦਾਖਲ ਨਹੀਂ ਹੋਇਆ ਜਾਂ ਕਿਸੇ ਨੇ ਬਿਆਨ ਨਹੀਂ ਲਿਖਾਏ, ਬਟ ਜਿਹੜਾ ਕੋਈ ਵੀ ਜਿਹੜਾ ਜਿਹਦੇ ਕੋਈ ਸੱਟ ਵੱਜੀ ਹੈ ਜਾਂ ਕੋਈ ਵੀ ਹੈ, ਜੇ ਕੋਈ ਵੀ ਦਾਖਲ ਹੁੰਦਾ ਜਾਂ ਕੋਈ ਵੀ ਬਿਆਨ ਸਾਡੇ ਕੋਲ ਆਉਂਦਾ, ਜਿਹਦੇ ਵੱਲੋਂ ਵੀ ਇਹ ਹੁੜਦੰਗ ਮਚਾਇਆ ਗਿਆ, ਜਿਹਦਾ ਉਹਨੂੰ ਆਇਡੈਂਟੀਫਾਈ ਕਰਕੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਵਪਾਰੀਆਂ ਦਾ ਤਾਂ ਅ, ਪੈਸੇ ਲੈਣ ਦੇਣ ਦਾ ਮਸਲਾ ਸੀ, ਇਸ ਤਰ੍ਹਾਂ ਕਿਸਾਨਾਂ ਦਾ ਧਰਨਾ ਲਾਣਾ ਤੇ ਕਿਸੇ ਦਾ ਹਮਲਾ ਕਰਨਾ, ਸੜਕ ਜਾਮ ਕਰਨੀ, ਸਾਰੇ ਸ਼ਹਿਰ ਨੂੰ ਅ, ਉਹ ਕਰਨਾ, ਕਿ ਇਹ ਅੱਗੇ ਇੱਥੇ ਕੋਈ ਇਹਦਾ ਬੰਦੋਬਸਤ ਨਹੀਂ ਕੀਤਾ ਜਾਊਗਾ ਰੋਸ ਦਾ ਕਰਕੇ?
ਦੇਖੋ ਜੀ, ਇਹ ਜਿਹੜਾ ਧਰਨਾ ਲਾਇਆ ਜਾ ਰਿਹਾ ਸੀਗਾ, ਕਾਫੀ ਦਿਨਾਂ ਤੋਂ ਇਹਦੀ ਗੱਲਬਾਤ ਇਹਨਾਂ ਦੀ ਚੱਲ ਰਹੀ ਸੀ। ਪਿਛਲੀ ਜਿਹੜਾ ਪਹਿਲਾਂ ਇਹਨਾਂ ਦਾ ਰਾਜੀਨਾਮਾ ਹੋਇਆ ਸੀ, ਉਸ ਰਾਜੀਨਾਮੇ ਤੋਂ ਬਾਅਦ ਕੁਝ ਰਾਜੀਨਾਮੇ ਦੀਆਂ ਸ਼ਰਤਾਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਡਿਸਪਿਊਟ ਪੈ ਗਿਆ ਸੀ, ਜਿਸ ਕਰਕੇ ਉਹਨਾਂ ਨੇ ਰੋਸ ਦੇ ਤੌਰ ਤੇ ਇਹਨਾਂ ਦੇ ਦੁਕਾਨ ਦੇ ਬਾਹਰ ਜਿਹੜਾ ਧਰਨਾ ਲਾਇਆ ਹੋਇਆ ਸੀਗਾ। ਉਹ ਜਿਹੜਾ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਨੂੰ ਕੋਈ ਕਿਸਾਨ ਵਰਸਸ ਵਪਾਰੀ ਜਾਂ ਸੈਂਸੇਸ਼ਨਲ ਨਿਊਜ਼ ਦੇ ਤੌਰ ਤੇ ਇਹਨੂੰ ਨਾ ਲਿਆ ਜਾਵੇ। ਇਹੋ ਜਿਹੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਵਪਾਰੀ ਵਰਗ ਇੱਕ ਪਾਸੇ ਤੇ ਕਿਸਾਨ ਇੱਕ ਪਾਸੇ ਨੇ। ਇਹ ਸਿਰਫ ਇੱਕ ਜਿਹੜਾ ਸਿਵਲ ਡਿਸਪਿਊਟ ਟਾਈਪ ਮੈਟਰ ਹੈਗਾ। ਈਵਨ ਕਿ ਜਿਹੜਾ ਉਹ ਮੁੰਡਾ ਯੂਕੇ ਗਿਆ ਹੋਇਆ, ਉਹ ਖੁਦ ਇੱਕ ਜਿਹੜਾ ਮਹਾਜਨ ਪਰਿਵਾਰ ਨੂੰ ਜਿਹੜਾ ਬਿਲੋਂਗ ਕਰਦਾ ਹੈਗਾ। ਸੋ ਐਸ ਸੱਚ ਦੋਨਾਂ ਪਾਸਿਓਂ ਕੋਈ ਕੜੱਤਣ ਵਾਲੀ ਜਾਂ ਲੜਾਈ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜਾ ਕੀਤਾ ਗਿਆ ਸੀਗਾ ਤੇ ਜਿਹੜਾ ਧਰਨਾ ਸੀ ਉਹ ਵੀ ਸ਼ਾਂਤਪੂਰਨ ਸ਼ਾਂਤੀਪੂਰਨ ਚੱਲ ਰਿਹਾ ਸੀਗਾ ਤੇ ਇਹਦੇ ਵਿੱਚ ਹੁਣ ਨੈਗੋਸ਼ੀਏਸ਼ਨ ਰਾਹੀਂ ਹੀ, ਗੱਲਬਾਤ ਰਾਹੀਂ ਹੀ ਸਾਰਾ ਕੱਢਿਆ ਜਾ ਰਿਹਾ ਤੇ ਗੱਲਬਾਤ ਰਾਹੀਂ ਇਹਨੂੰ ਜਿਹੜਾ ਨਿਬੇੜ ਲਿਆ ਜਾਏਗਾ।
ਹਾਂਜੀ, ਕੀ ਨਾਮ ਤੁਹਾਡੇ?
ਅਨਿਲ ਬੰਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ।
ਅ, ਰਾਣਾ ਜੀ, ਜਿਹੜਾ ਅੱਜ ਦਾ ਇੱਕ ਕਿਸਾਨਾਂ ਵੱਲੋਂ ਇੱਥੇ ਧਰਨਾ ਵੀ ਲਾਇਆ ਗਿਆ, ਹੁਣ ਲੜ- ਅ, ਆਪਸ ਜੰਗ ਨਾਲ ਕੀ ਗੱਲ ਹੋਈ ਸਰ?
ਮਤਲਬ ਕਿ ਕਿਸਾਨਾਂ ਨੇ ਧਰਨਾ ਲਾਇਆ ਸੀ ਇੱਥੇ ਇਮੀਗ੍ਰੇਸ਼ਨ ਦਾ, ਇਹਨਾਂ ਦਾ ਬੱਚੇ ਨੂੰ ਇੰਗਲੈਂਡ ਭੇਜਣ ਦਾ ਮਸਲਾ ਹੈ, ਉਹ ਕਾਫੀ ਦੇਰ ਤੋਂ ਚੱਲ ਰਿਹਾ ਹੈ। ਲੇਕਿਨ ਉਹਦੇ ਵਿੱਚ ਦੋਨੇ ਧਿਰਾਂ ਦੀਆਂ ਐਪਲੀਕੇਸ਼ਨਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ, ਲੇਕਿਨ ਉਹਦੇ ਬਾਵਜੂਦ ਕੋਈ ਧਰਨਾ ਲਾਉਣਾ ਬਣਦਾ ਨਹੀਂ ਹੈਗਾ। ਜਦੋਂ ਪ੍ਰਸ਼ਾਸਨ ਤੋਂ ਜਿਹੜੀ ਬਣਦੀ ਕਾਰਵਾਈ ਹੈ ਦੋਨੇ ਧਿਰਾਂ ਦੇ ਜਿਹਦੇ ਵੀ ਕੋਈ ਹੋਊਗੀ ਉਹ ਕਰ ਦੂਗਾ। ਆਪਾਂ ਨੂੰ ਪ੍ਰਸ਼ਾਸਨ ਤੇ ਖੜਨਾ ਚਾਹੀਦਾ। ਜੇ ਪ੍ਰਸ਼ਾਸਨ ਦੀ ਕਾਰਵਾਈ ਤੇ ਭਰੋਸਾ ਨਹੀਂ, ਕੋਰਟ 'ਚ ਆਪਣੇ ਕੋਰਟਾਂ ਹੈਗੀਆਂ ਨੇ, ਜੱਜ ਸਾਹਿਬ ਬੈਠੇ ਨੇ, ਉਹਨਾਂ ਕੋਲ ਜਾ ਕੇ ਆਪਾਂ ਆਪਣੀ ਮਤਲਬ ਕੇ ਰੱਖ ਸਕਦੇ ਹਾਂ ਗੱਲ, ਤੇ ਜੋ ਕੋਰਟ ਫੈਸਲਾ ਕਰੂ ਦੋਨੇ ਧਿਰਾਂ ਨੂੰ ਮਨਜ਼ੂਰ ਕਰਨਾ ਪੈਣਾ। ਲੇਕਿਨ ਜਦੋਂ ਆਪਾਂ ਦਰਖਾਸਤਾਂ ਦੇਣੀਆਂ, ਉਹਦੇ ਬਾਵਜੂਦ ਧਰਨੇ ਲਾਉਣੇ ਆ। ਇੱਕ ਮਹੀਨਾ ਪਹਿਲਾਂ ਵੀ ਧਰਨਾ ਲਾਇਆ ਸੀ, ਹੁਣ ਦੁਬਾਰੇ ਉਹ ਧਰਨੇ ਤੁਕ ਨਹੀਂ। ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਜਿਹੜਾ ਮੈਨੀਫੈਸਟੋ ਹੈ ਉਹਦੇ ਵਿੱਚ ਕਿਸਾਨੀ ਮੁੱਦੇ ਲਿਖੇ ਹੋਏ ਆ, ਇਹ ਮੁੱਦੇ ਨਹੀਂ ਲਿਖੇ ਹੋਏ ਵੀ ਤੁਸੀਂ ਲੋਕਾਂ ਦੇ ਪੈਸੇ ਦਬਾਓ, ਲੋਕਾਂ ਦੇ ਧਰਨਾ ਤਾਂ ਲੋਕਾਂ ਦੇ ਮਤਲਬ ਕਿ ਇਸ ਗੱਲ ਤੋਂ ਆਪਦੇ ਮੁੱਦਿਆਂ ਤੋਂ ਭਟਕਣਾ ਕਿਸਾਨ ਯੂਨੀਅਨ ਦੇ। ਇਹ ਤਾਂ ਇੱਕ ਬਲੈਕਮੇਲਿੰਗ ਹੈ, ਪੇਡ ਧਰਨੇ ਲੱਗਦੇ ਨੇ, ਕੋਈ ਵਧੀਆ ਗੱਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਕਿਸਾਨ ਹੀ ਨਹੀਂ ਸਮਝਦਾ। ਜਿਹੜੇ ਕਿਸਾਨ ਨੇ ਉਹ ਤਾਂ ਇਹ ਕੰਮ ਕਰਦੇ ਨਹੀਂ ਹੈਗੇ, ਤੇ ਵਪਾਰੀਆਂ ਤੇ ਕਿਸਾਨਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਠੀਕ ਹੈ, ਤੇ ਇੱਕ ਦੂਜੇ ਦਾ ਕੰਮ ਨਹੀਂ ਚੱਲਦਾ। ਲੇਕਿਨ ਜੋ ਇਹ ਹਾਲਾਤ ਨੇ, ਇਹ ਕੋਈ ਕਿਸਾਨਾਂ ਵਪਾਰੀਆਂ ਵਾਲੇ ਨਹੀਂ ਹੈਗੇ, ਇਹ ਤਾਂ ਪਿਓਰ ਤੇ ਪਿਓਰ ਬਲੈਕਮੇਲਿੰਗ ਹੈ।
ਠੀਕ ਹੈ, ਪੇਡ ਧਰਨੇ ਲੱਗਦੇ ਨੇ, ਇਹ ਕੋਈ ਤਰੀਕਾ ਨਹੀਂ ਹੈਗਾ। ਇਹ ਤਾਂ ਪੰਜਾਬ ਦੇ ਵਿੱਚੋਂ ਵਪਾਰ ਨੂੰ ਖਤਮ ਕਰਨ ਦੀ ਗੱਲ ਹੈਗੀ। ਜੇ ਪੰਜਾਬ ਦੇ ਵਿੱਚ ਵਪਾਰ ਖਤਮ ਹੋ ਗਿਆ, ਤੁਸੀਂ ਭੁੱਖ ਨਾਲ ਮਰੋਗੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵਪਾਰੀਆਂ ਨੂੰ, ਭੁੱਖ ਨਾਲ ਨਾ ਮਰੋ, ਭੁੱਖ ਨਾਲ ਮਰਨ ਦੀ ਬਜਾਏ ਆਪਾਂ ਲੜ ਕੇ ਮਰੋ। ਲੜ ਕੇ ਮਰਨਾ ਚੰਗੀ ਗੱਲ ਆ, ਭੁੱਖ ਨਾਲ ਮਰਨਾ ਚੰਗੀ ਗੱਲ ਨਹੀਂ ਹੈਗੀ। ਆਪਾਂ ਆਪਣੇ ਹੱਕਾਂ ਪਿੱਛੇ ਲੜਾਈ ਲੜੋ, ਇਹ ਕੋਈ ਤਰੀਕਾ ਨਹੀਂ।
ਡਾਂਗਾ ਕਿਵੇਂ ਚਲਾਈ?
ਡਾਂਗਾ ਤਾਂ ਹੁਣ ਇੱਥੇ ਬੈਠੇ ਸੀਗੇ, ਸਮਝੌਤੇ ਦੀ ਗੱਲ ਚੱਲਦੀ ਸੀ ਅਸੀਂ, ਤੇ ਕਿਸਾਨ ਨੇ ਟੈਂਟ ਲਾਉਣਾ ਸ਼ੁਰੂ ਕਰਤਾ, ਵਪਾਰੀਆਂ ਨੇ ਰੋਕਤਾ ਵੀ ਭਾਈ ਟੈਂਟ ਨਾ ਲਾਓ, ਆਪਣੀ ਗੱਲ ਚੱਲਦੀ ਹੈ ਜਾਂ ਟੈਂਟ ਅਸੀਂ ਨਹੀਂ ਲੱਗਣ ਦੇਣਾ। ਇੰਨੇ 'ਚ ਉਹਨਾਂ ਨੇ ਡਾਂਗਾ ਮਾਰੀਆਂ, ਆਪਣੇ ਇੱਕ ਦੋ ਬੰਦੇ ਦੇ ਡਾਂਗਾ ਵੱਜੀਆਂ, ਜ਼ਖਮੀ ਹੋ ਗਏ। ਤੇ ਇਹ ਇਹ ਇਹਨਾਂ ਨੇ ਕੀਤਾ, ਇਹਨਾਂ ਨੂੰ ਡਾਂਗਾ ਨਾਲ ਹੀ ਰੱਖਦੇ ਨੇ। ਤੇ ਜੇ ਆਪਾਂ ਕੋਈ ਚੀਜ਼ ਚੱਕ ਲਈਏ, ਵਪਾਰੀ ਜਾਂ ਕੋਈ ਹੋਰ, ਉਹ ਸਾਲਾ ਹਥਿਆਰ ਬਣ ਜਾਂਦਾ। ਤੇ ਪ੍ਰਸ਼ਾਸਨ ਦੇ ਸਾਹਮਣੇ ਡਾਂਗਾ ਮਾਰੀਆਂ, ਕੈਮਰੇ ਲੱਗੇ ਹੋਏ ਨੇ, ਲੋਕਾਂ ਕੋਲ ਵੀਡੀਓਜ਼ ਨੇ। ਇਹ ਕੋਈ ਤਰੀਕਾ ਥੋੜ੍ਹੀ ਆ ਕੋਈ ਇਹ। ਜੇ ਇਹ ਹਾਲਾਤ ਰਹੇ ਪੰਜਾਬ ਤੋਂ ਦਿਨੋਂ ਦਿਨ ਜਿਹੜੀਆਂ ਕੰਪਨੀਆਂ ਸੀ ਵੱਡੀਆਂ ਆ ਨਹੀਂ ਰਹੀਆਂ, ਜਿਹੜੀਆਂ ਸੀਗੀਆਂ ਉਹ ਜਾਈ ਜਾਂਦੀਆਂ, ਜਿਹੜੇ ਮਾੜੇ ਮੋਟੇ ਆਪਾਂ ਬਚੇ ਆ, ਆਪਾਂ ਨੂੰ ਪੰਜਾਬ ਛੱਡਣਾ ਪਊਗਾ। ਬਸ ਹੁਣ ਤਾਂ ਇਹ ਹੈ, ਮੈਂ ਉਹੀ ਗੱਲ ਵਾਰ-ਵਾਰ ਕਹਿਣਾ ਵੀ ਇਹ ਨਾਅਰਾ ਬਣਾ ਲਓ ਵੀ ਭੁੱਖ ਨਾਲ ਮਰਨਗੇ ਇਹ ਆਪਾਂ ਨੂੰ ਪੰਜਾਬ ਖਾਲੀ ਕਰਕੇ, ਵੀ ਉਦੋਂ ਉਹ ਤੋਂ ਇਲਾਵਾ ਭੁੱਖ ਨਾ ਮਰੇ, ਆਪਾਂ ਲੜ ਕੇ ਮਰੋ, ਭੁੱਖ ਨਾਲ ਮਰਨ ਦੀ ਲੋੜ ਨਹੀਂ। ਤੇ ਪੂਰਾ ਆਪਦਾ ਸਿਸਟਮ ਹੈ ਜਿਹੜਾ ਉਹਦਾ ਕਰਕੇ ਚਲੋ ਜਿਹੜੇ ਬਲੈਕਮੇਲਰ ਨੂੰ ਵਪਾਰੀਆਂ ਨੂੰ ਸੌਦਾ ਨਹੀਂ ਦੇਣਾ ਚਾਹੀਦਾ।
ਜੇ ਹੁਣ ਹਜੇ ਵੀ ਨਾ
ਇਹਨਾਂ ਦੀਆਂ ਇਹਨਾਂ ਦੇ ਚਿਹਰੇ ਫੋਟੋਆਂ ਆਪਣੀਆਂ ਦੁਕਾਨਾਂ ਤੇ ਲਾ ਲਓ, ਇਹਨਾਂ ਦਾ ਬਾਈਕਾਟ ਕਰ ਦਿਓ, ਇੱਕ ਰੁਪਏ ਦਾ ਸੌਦਾ ਨਾ ਦਿਓ ਉਹਨਾਂ ਨੂੰ।
ਜੇ ਹਜੇ ਵੀ ਨਾ ਕੋਈ ਹੱਲ ਹੋਇਆ ਫਿਰ?
ਹੱਲ ਨਹੀਂ ਹੋਇਆ ਜੀ, ਅਸੀਂ ਕੱਲ੍ਹ ਨੂੰ ਸਾਰਾ ਬਰਨਾਲਾ ਬੰਦ ਕਰਾਵਾਂ, ਚਾਰ ਦਿਨਾਂ ਨੂੰ ਪੰਜਾਬ ਬੰਦ ਕਰਾਵਾਂਗੇ ਅਸੀਂ ਵੀ ਵਪਾਰ ਮੰਡਲ ਚਲਾਵਾਂਗੇ ਅਸੀਂ। ਐਂ ਕੋਈ ਕਿਸੇ ਗੱਲ ਤੋਂ ਭੱਜਦੇ ਨਹੀਂ ਹੈਗੇ। ਕੋਈ ਜਾਇਜ਼ ਗੱਲ ਹੈ, ਜਾਇਜ਼ ਗੱਲ ਤੋਂ ਅਸੀਂ ਕੋਈ ਪਿੱਛੇ ਵੀ ਨਹੀਂ ਹਟਦੇ। ਕੋਈ ਸਮਝੌਤਾ, ਦੋ ਮੁੰਡੇ ਭੇਜੇ ਸੀ, ਦੂਜੇ ਜਿਹੜੀ ਦੂਜੀ ਧਿਰ ਸੀ ਉਹਨਾਂ ਨੇ ਵੀ ਦਰਖਾਸਤ ਦਿੱਤੀ ਸੀ, ਕੋਈ ਧਰਨਾ ਨਹੀਂ, ਕੋਈ ਗੱਲ ਨਹੀਂ, ਥੱਪੜ ਨਹੀਂ। ਸੀ ਆਈ ਏ ਬੈਠੇ ਸਵਾ ਅੱਠ ਲੱਖ ਰੁਪਏ 'ਚ ਨਿਬੜ ਗਿਆ ਉਹਨਾਂ ਦਾ। ਸੇਮ ਮੁੰਡੇ ਇਕੱਠੇ ਗਏ ਸੀਗੇ। ਤੇ ਉਹੀ ਚੀਜ਼ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਉਹ ਜਿਹਾ ਕੋਈ ਤੁਹਾਨੂੰ ਦੇਣ ਨੇ। ਪਰ ਹੁਣ ਇਹ ਕਿਸਾਨ ਜਦੋਂ ਪੇਡ ਧਰਨੇ ਨੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਾ ਕੀਤਾ ਵਾ ਸਿਸਟਮ ਸੈੱਟ।
ਅੱਜ ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਜਗਸੀਰ ਸਿੰਘ ਸੀਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬਲਾਕ ਪ੍ਰਧਾਨ ਸ਼ਹਿਣਾ।
ਤੇ ਕੀ ਅੱਜ ਜਿਹੜਾ ਤੁਸੀਂ ਅੱਜ ਧਰਨਾ ਲਾਇਆ ਸੀ ਇੱਥੇ, ਕੀ ਧਰਨਾ ਸੀ ਤੇ ਕੀ ਅੱਜ ਜਿਹੜੀ ਡੰਗ ਡਾਂਗੀ ਕੀ ਗੱਲ ਹੋਈ ਸਾਰੀ?
ਜਿਹੜਾ ਇਹ ਧਰਨਾ ਸੀਗਾ ਜੀ, ਧਰਨਾ ਲਾਇਆ ਸੀਗਾ ਇਹ ਤਕਰੀਬਨ ਅੱਜ ਤੋਂ ਪੰਜ ਮਹੀਨੇ ਪਹਿਲਾਂ ਸਫੀ ਮਿੱਤਲ ਸੀਗਾ, ਪਿੰਡ ਸਹਿਣੇ ਦਾ, ਮਹਾਜਨਾਂ ਦਾ ਬੱਚਾ ਸੀ। ਇਹ ਜਿਹੜਾ ਇੰਗਲਿਸ਼ ਅਕੈਡਮੀ ਬਾਸਲ ਟਾਇਰਾਂ ਵਾਲੇ, ਇਹਨਾਂ ਦੇ ਬੇਟੇ ਨੇ ਉਹਨੂੰ ਇੰਗਲੈਂਡ ਦੇ ਵਿੱਚ ਤੋਰਿਆ ਸੀ ਵਿਦ ਜੌਬ, ਪੰਜ ਸਾਲ ਦਾ ਵਰਕ ਪਰਮਿਟ, ਸਾਢੇ ਬਾਈ ਲੱਖ ਰੁਪਈਆ ਲੈ ਕੇ ਗੱਲਬਾਤ ਹੋਈ ਸੀ। ਲੈਟਰ ਪੈਡ ਤੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਤੁਹਾਨੂੰ ਵਿਦ ਜੌਬ ਤੇ ਪੱਕੀ ਨੌਕਰੀ ਮਿਲੂਗੀ, ਪੰਜ ਸਾਲ ਦਾ ਵਰਕ ਪਰਮਿਟ ਮਿਲੂਗਾ। ਤੇ ਇਸ ਦੇ ਸਬੰਧ ਦੇ ਵਿੱਚ ਦੋ ਫੈਸਲੇ ਹੋਏ ਸੀ। ਪਹਿਲਾਂ ਸਾਢੇ ਬਾਈ ਲੱਖ ਰੁਪਈਏ ਦਾ ਫੈਸਲਾ ਹੋਇਆ ਸੀਗਾ ਵੀ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਉੱਥੇ ਲੀਗਲ ਕਰਾ ਕੇ ਦੇਵਾਂਗੇ, ਉਹੀ ਜੌਬ ਦਵਾਵਾਂਗੇ, ਵਰਕ ਪਰਮਿਟ ਦਵਾਵਾਂਗੇ, ਤੇ ਨਹੀਂ ਫਿਰ ਅਸੀਂ ਤੁਹਾਨੂੰ ਸਾਢੇ ਬਾਈ ਲੱਖ ਰੁਪਈਆ ਮੋੜਾਂਗੇ। ਜਦੋਂ ਸਾਢੇ ਬਾਈ ਲੱਖ ਰੁਪਈਆ ਵੀ ਨਹੀਂ ਮੋੜਿਆ ਇਹਨਾਂ ਨੇ ਤੇ ਕੋਈ ਉਹਨੂੰ ਜੌਬ ਵੀ ਨਹੀਂ ਦਵਾਈ ਤੇ ਉਹਨੂੰ ਲੀਗਲ ਵੀ ਨਹੀਂ ਕਰਾਇਆ, ਤੇ ਉਸ ਦੇ ਸੰਬੰਧ ਦੇ ਵਿੱਚ ਜਿਹੜੇ ਲਿਖਤ ਪਹਿਲਾਂ ਹੋਈ ਸੀਗੀ ਵਿੱਚ ਵਪਾਰ ਮੰਡਲ, ਜਿਹੜੇ ਇਹ ਇਮੀਗ੍ਰੇਸ਼ਨ ਵਾਲੇ ਵੀਰ ਆ, ਇਹਨਾਂ ਦੇ ਪ੍ਰਧਾਨ ਸਾਰਿਆਂ ਨੇ ਵਿੱਚ ਬੈਠ ਕੇ ਇਹ ਸਮਝੌਤਾ ਹੋਇਆ ਸੀ ਸਾਢੇ ਬਾਈ ਲੱਖ ਰੁਪਈਆ ਤੁਹਾਨੂੰ ਛੱਬੀ ਆਪਣੀ ਮਾਰਚ ਨੂੰ ਮੋੜਾਂਗੇ। ਜਦੋਂ ਉਹ ਨਾ ਮੋੜਿਆ, ਉਸ ਤੋਂ ਬਾਅਦ ਅਸੀਂ ਇਹਨਾਂ ਦੇ ਟਾਇਰਾਂ ਵਾਲੇ ਬਾਰ ਦੇ ਵਿੱਚ ਤੇ ਇਮੀਗ੍ਰੇਸ਼ਨ ਤੇ ਧਰਨਾ ਦਿੱਤਾ। ਉਦੋਂ ਬਾਅਦ ਪ੍ਰਸ਼ਾਸਨ ਵਿੱਚ ਪਏ ਕੇ, ਵਪਾਰ ਮੰਡਲ ਵਿੱਚ ਪਏ ਕੇ ਸੂਝਵਾਨ ਭਰਾਵਾਂ ਨੇ ਇੱਕ ਫੈਸਲਾ ਕਰਾਤਾ ਵੀ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਈਆ ਅਸੀਂ ਦੇਵਾਂਗੇ। ਨੌ ਅੱਠ ਲੱਖ ਪਝੱਤਰ ਹਜ਼ਾਰ ਰੁਪਈਏ ਦਾ ਚੈੱਕ ਦੇਤਾ ਵੀ ਦੂਜੇ ਜਿਹੜੇ ਤਾਂ ਅਕਾਊਂਟ ਰਾਹੀਂ ਗਏ ਵੇ ਉਹ ਅਕਾਊਂਟ ਰਾਹੀਂ ਪੈਸੇ ਦੇਵਾਂਗੇ ਤੇ ਦੂਜੇ ਤੁਹਾਨੂੰ ਨਗਦ ਮੋੜ ਦਿਆਂਗੇ। ਜਦੋਂ ਉਹ ਬਾਰ-ਬਾਰ ਸਾਡੀਆਂ ਮੀਟਿੰਗਾਂ ਹੋਣ ਤੇ ਨਾ ਮੁੜਿਆ ਤਾਂ ਅਸੀਂ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ। ਉਹਨਾਂ ਨੇ ਉਹ ਮਾਰਕ ਕਰਕੇ ਐਸਪੀ ਡੀਨ ਦੇ ਗਈ, ਉੱਥੇ ਬੈਠ ਕੇ ਵੀ ਸਾਡੀ ਅੱਜ ਤੋਂ ਪੰਜ ਦਿਨ ਪਹਿਲਾਂ ਮੀਟਿੰਗ ਹੋਈ ਇਹਨਾਂ ਦੇ ਨਾਲ, ਪਰ ਉਹ ਕਹਿੰਦੇ ਜੀ ਇਦੋਂ ਤੁਸੀਂ ਪੈਸੇ ਘਟਾਓ। ਜਦੋਂ ਇਹ ਨਾ ਕੋਈ ਸਿਰੇ ਗੱਲਬਾਤ ਚੜੀ ਤਾਂ ਅਸੀਂ ਇਹ ਇਹਨਾਂ ਦਾ ਜਿਹੜਾ ਬਾਸਲ ਟਾਇਰ ਆ, ਇਹਨਾਂ ਦੇ ਬਾਹਰ 'ਚ ਅਸੀਂ ਧਰਨਾ ਦਿੱਤਾ। ਧਰਨਾ ਦੇ ਕੇ ਅਸੀਂ ਜਿਹੜੀ ਮੀਟਿੰਗ ਹੋ ਰਹੀ ਸੀ, ਇੱਕ ਸਮਝੌਤਾ ਕਰਾਇਆ ਜਾ ਰਿਹਾ ਸੀ, ਡਿਪਟੀ ਸਾਹਿਬ ਵਿੱਚ ਸੀਗੇ, ਡਿਪਟੀ ਡੀ ਵਿੱਚ ਸੀਗੇ, ਬਲਜੀਤ ਸੀਆਈ ਦੇ ਜੋ ਇੰਚਾਰਜ ਸਨ ਉਹ ਵੀ ਵਿੱਚ ਸੀ। ਤੇ ਉੱਥੇ ਗੱਲ ਇਹ ਬਣੀ ਕਿ ਜਿਹੜੇ ਸਾਡੇ ਸਾਥੀ ਸੀ, ਧੁੱਪ ਸੀ, ਉਹ ਟੈਂਟ ਲਾਉਣ ਲੱਗੇ, ਅਸੀਂ ਮੀਟਿੰਗ ਦੇ ਵਿੱਚ ਸੀ। ਉੱਥੇ ਤੂੰ ਤੂੰ ਮੈਂ ਮੈਂ ਇਹਨਾਂ ਦੀ ਆਪਸ ਵਿੱਚ ਥੋੜੀ ਬਹੁਤੀ ਹੋਈ ਆ, ਕਿਉਂਕਿ ਜਿੰਨੇ ਵੀ ਵਪਾਰੀ ਵਪਾਰ ਮੰਡਲ ਆ ਜਾਂ ਬਾਜ਼ਾਰ ਦੇ ਸਾਡੇ ਮਹਾਜਨ ਲੋਕ ਆ, ਉਹ ਸਾਡੇ ਭਰਾ ਆ ਗਏ, ਕਿਉਂਕਿ ਸਾਡਾ ਇੱਕ ਨੌ ਮਾਸ ਵਾਲਾ ਰਿਸ਼ਤਾ ਇਹਨਾਂ ਨਾਲ, ਕੋਈ ਜਾਤੀ ਸਾਡੀ ਕੋਈ ਦੁਸ਼ਮਣੀ ਨਹੀਂ, ਜਾਤੀ ਸਾਡਾ ਕੋਈ ਵਿਰੋਧ ਨਹੀਂ। ਵਿਰੋਧ ਆ ਸਾਡਾ ਸਿਰਫ ਉਹ ਗਰੀਬ ਪਰਿਵਾਰ ਆ, ਉਸ ਦੀ ਮਾਂ ਨੂੰ ਕੈਂਸਰ ਦਾ ਪੀੜਤ ਆ ਗਏ, ਇਲਾਜ ਚੱਲ ਰਿਹਾ, ਮੰਜੇ ਤੇ ਪਏ ਆ, ਤੇ ਉਹਨਾਂ ਦੇ ਜਿਹੜੇ ਡੈਡੀ ਆ ਉਹਨਾਂ ਨੂੰ ਲਕਵਾ ਹੋਇਆ ਵਾ। ਇਹਨਾਂ ਨਾਲ ਜਿਹੜਾ ਫਰਾਡ ਹੋਇਆ ਉਹਦੇ ਸੰਬੰਧ ਦੇ ਵਿੱਚ ਫੈਸਲਾ ਕਰਾ ਰਹੇ ਸੀ। ਜੇ ਅਸੀਂ ਵਿੱਚ ਹੁੰਦੇ ਤਾਂ ਉਹ ਤੂੰ ਤੂੰ ਮੈਂ ਮੈਂ ਹੋਣ ਨਹੀਂ ਸੀ ਦਿੰਦੇ, ਕਿਉਂਕਿ ਜਿਹੜੇ ਸਾਡੇ ਇਹ ਸਾਥੀ ਆ, ਮਹਾਜਨ ਪਰਿਵਾਰ ਆ, ਸਾਡਾ ਇੱਕ ਨੌ ਮਾਸ ਦਾ ਰਿਸ਼ਤਾ, ਚਾਹੇ ਆੜਤ ਦਾ ਹੋਵੇ, ਚਾਹੇ ਕੋਈ ਸੌਦੇ ਦੀਆਂ ਦੁਕਾਨਾਂ ਹੋਣ, ਟਾਇਰਾਂ ਦੀਆਂ ਦੁਕਾਨਾਂ ਹੋਣ, ਸਾਡਾ ਇਸ ਵਪਾਰ ਮੰਡਲ ਦੇ ਨਾਲ, ਬਾਜ਼ਾਰ ਦੇ ਨਾਲ ਸਾਡਾ ਕੋਈ ਵੀ ਇਹਨਾਂ ਨਾਲ ਕੋਈ ਅਸੀਂ ਕੋਈ ਸਾਡਾ ਕੋਈ ਕਲੇਸ਼ ਨਹੀਂ।
ਜਗਜੀਤ ਜੀ, ਵਪਾਰੀ ਕਹਿ ਰਹੇ ਨੇ ਕਿ ਅ, ਪੈਸਾ ਦਵਾਉਣਾ ਕਾਨੂੰਨ ਹੈ ਜਾਂ ਅ, ਕੋਰਟ ਹੈ ਜਾਂ ਪੁਲਿਸ ਵੱਲੋਂ, ਕਿ ਤੁਸੀਂ ਯੂਨੀਅਨ ਦਾ ਕੋਈ ਦਵਾਉਣ ਦਾ ਹੱਕ ਨਹੀਂ, ਫਿਰ ਯੂਨੀਅਨ ਧਰਨਾ ਦੇਣਾ ਜਾਂ ਲਾਠ- ਉਹਨਾਂ ਨੇ ਕਿ ਲਾਠੀ ਵਰਸਾਈ ਹੈਗੀ।
ਦੇਖੋ ਜੀ, ਕੋਈ ਲਾਠੀ ਨਹੀਂ ਚੱਲੀ। ਵਿੱਚ ਜਿਹੜੇ ਕੁਛ ਬੰਦੇ ਹੁੱਲੜਬਾਜ਼ ਹੁੰਦੇ ਆ ਉਹ ਵਪਾਰ ਮੰਡਲ ਦੇ ਵਿੱਚ ਵੀ ਸੀ, ਕੋਈ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ ਉਹ ਸਾਡੇ ਵਿੱਚ ਵੀ ਕੋਈ ਨਾ ਕੋਈ ਹੁੰਦਾ। ਉਹ ਅਸੀਂ ਐ ਕਿਉਂਕਿ ਜਦੋਂ ਭੀੜ ਹੋ ਜਾਂਦੀ ਆ ਕਿਸੇ ਦੇ ਵੱਸ ਨਹੀਂ ਰਹਿੰਦੀ। ਜਦੋਂ ਸਾਨੂੰ ਪਤਾ ਲੱਗਿਆ ਜਿਹੜਾ ਬਿਲਕੁਲ ਪੁਲਿਸ ਪ੍ਰਸ਼ਾਸਨ ਨੇ ਵੀ ਅਸੀਂ ਵਿੱਚ ਹੋ ਕੇ ਮਹਾਜਨ ਭਾਈ ਸਾਨੂੰ ਕਹਿ ਦੇਣ ਵੀ ਇਹਨਾਂ ਨੇ ਕੋਈ ਗੱਲਬਾਤ ਕਰੀ ਆ, ਅਸੀਂ ਮੂਹਰੇ ਹੋ ਕੇ ਉਹਨਾਂ ਨੂੰ ਵੀ ਪਾਸੇ ਕਰਿਆ ਤੇ ਇਹਨਾਂ ਨੂੰ ਵੀ ਪਾਸੇ ਕਰਿਆ। ਕੋਈ ਐਡੀ ਗੱਲ ਨਹੀਂ ਵੀ ਜਿੱਡਾ ਕੋਈ ਇਸ਼ੂ ਬਣਾਇਆ ਜਾ ਰਿਹਾ, ਕੋਈ ਐਡਾ ਇਸ਼ੂ ਨਹੀਂ ਇਹ।
ਇਹ ਇਹ ਵਪਾਰੀ ਕਹਿ ਰਹੇ ਨੇ ਕਿ ਤੁਸੀਂ ਉਹ ਪਰਿਵਾਰ ਦਾ ਪੱਖ ਲੈ ਰਹੇ ਹੋ, ਇਹਨਾਂ ਦਾ ਪੱਖ ਕਿਉਂ ਨਹੀਂ ਲੈ ਰਹੇ? ਕਿਉਂਕਿ ਤੁਸੀਂ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੈ।
ਅਸੀਂ ਅਸੀਂ ਬਿਲਕੁਲ ਇਹਨਾਂ ਦਾ ਪੱਖ ਲਿਆ। ਦੇਖੋ, ਸਾਢੇ ਬਾਈ ਲੱਖ ਰੁਪਏ 'ਚ ਗੱਲ ਹੋਈ ਸੀ, ਇਹ ਕਹਿੰਦੇ ਵੀ ਅਸੀਂ ਸਾਢੇ ਸਤਾਰਾਂ ਲੱਖ ਰੁਪਈਆ ਦੇਵਾਂਗੇ। ਬੱਚੇ ਨੇ ਉੱਥੇ ਉੱਥੋਂ ਵਾਪਸ ਆਉਣਾ, ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਟਿਕਟ ਧਰ ਦਿਓ, ਗਰੀਬ ਪਰਿਵਾਰ ਆ। ਉਹਨਾਂ ਨੇ ਦਸ ਬਾਰਾਂ ਲੱਖ ਰੁਪਈਆ ਉਧਰੋਂ ਹੋਰ ਵੀ ਲਾਤਾ। ਅਸੀਂ ਬਿਲਕੁਲ ਇਹਨਾਂ ਦਾ ਵੀ ਪੱਖ ਲਿਆ। ਅਸੀਂ ਘੱਟੋ ਘੱਟ ਇਹਨਾਂ ਨਾਲ ਪੰਦਰਾਂ ਮੀਟਿੰਗਾਂ ਕਰੀਆਂ। ਕੋਈ ਧਰਨਾ ਲਾਉਣਾ ਸਾਡਾ ਸ਼ੌਂਕ ਨਹੀਂ। ਹੁਣ ਵੀ ਅਸੀਂ ਇਹਨਾਂ ਨਾਲ ਚਾਰ ਮੀਟਿੰਗਾਂ ਕਰੀਆਂ, ਜਦੋਂ ਮੀਟਿੰਗਾਂ ਤੇ ਕੋਈ ਸਿਰੇ ਨਹੀਂ ਚੜਿਆ। ਘੱਟੋ ਘੱਟ ਪੰਜ ਸੱਤ ਮੀਟਿੰਗਾਂ ਦਾ ਬਲਜੀਤ ਨੇ, ਜੋ ਸੀਆਈ ਦੇ ਇੰਚਾਰਜ ਨੇ, ਉਹਨਾਂ ਨੇ ਕਰਾਈਆਂ, ਐਸਪੀ ਸਾਹਿਬ ਨੇ ਸੱਦਿਆ। ਜਦੋਂ ਆਪਾਂ ਕੋਈ ਫੈਸਲਾ ਹੀ ਕਰ ਲਿਆ ਬੈਠ ਕੇ, ਵਪਾਰ ਮੰਡਲ ਦੇ ਜੋ ਪ੍ਰਧਾਨ ਆ ਨਾਨਾ ਜੀ, ਉਹ ਵੀ ਵਿੱਚ ਆ, ਕਹਿ ਦੇਣ।
ਹੁਣ- ਹੁਣ ਅਗਲਾ ਫੈਸਲਾ ਕੀ ਹੋਊਗਾ ਤੁਹਾਡਾ?
ਅਗਲਾ ਫੈਸਲਾ ਦੇਖੋ, ਦੇਖਦੇ ਆ, ਉਹਨਾਂ ਨਾਲ ਮੀਟਿੰਗ ਚੱਲਦੀ ਆ। ਜੇ ਸਮਝੌਤਾ ਹੁੰਦਾ ਤਾਂ ਠੀਕ ਆ, ਤਾਂ ਨਹੀਂ ਅਸੀਂ ਆਪਦਾ ਪ੍ਰਦਰਸ਼ਨ ਵਿੱਢਾਂਗੇ, ਇੱਥੇ ਅਸੀਂ ਧਰਨਾ ਲਾਵਾਂਗੇ। ਇਹਨਾਂ ਦਾ ਵੀ ਰਾਈਟ ਬਣਦਾ, ਜੇ ਇਹ ਵਿਰੋਧ ਕਰਨਾ ਚਾਹੁੰਦੇ ਆ, ਧਰਨਾ ਲਾਉਣਾ ਚਾਹੁੰਦੇ ਆ, ਲਾ ਸਕਦੇ ਆ, ਉਹ ਹਰੇਕ ਦਾ ਅਧਿਕਾਰ ਆ।
ਜਿਹੜਾ ਮੀਟਿੰਗ ਚੱਲਦੀ ਹੈ ਤੁਹਾਡੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਉਹਦੇ 'ਚ ਕੋਈ ਸਿੱਟਾ ਵਗੈਰਾ ਨਿਕਲਿਆ?
ਦੇਖੋ, ਇਹ ਸਮਾਂ ਦੱਸਦਾ ਹੁੰਦਾ ਵੀ ਸਿੱਟਾ ਨਿਕਲਦਾ ਜਾਂ ਇਹ ਗੱਲ ਕਿਹੜੇ ਪਾਸੇ ਨੂੰ ਜਾਂਦੀ ਆ। ਜਥੇਬੰਦੀ ਕਦੇ ਵੀ ਗੱਲਬਾਤ ਤੋਂ ਨਹੀਂ ਭੱਜੀ, ਚਾਹੇ ਦਸ ਵਾਰੀ ਕੋਈ ਗੱਲਬਾਤ ਸਾਨੂੰ ਸੱਦਣ, ਅਸੀਂ ਆਵਾਂਗੇ। ਸਾਡਾ ਕਿਸੇ ਵੀ ਵਪਾਰੀ ਨਾਲ, ਕਿਸੇ ਬਾਜ਼ਾਰ ਵਾਲੇ ਨਾਲ, ਦੁਕਾਨਦਾਰ ਨਾਲ ਸਾਡਾ ਕੋਈ ਵਿਰੋਧ ਨਹੀਂ। ਇਹ ਸਾਡੇ ਭਰਾ ਗਏ, ਭਰਾ ਸੀ, ਭਰਾ ਰਹਿਣਗੇ।
ਮਨੀਸ਼ ਹੈ ਜੀ। ਅੱਜ ਇੱਥੇ ਇਹ ਬਾਂਸਲ ਟਾਇਰਾਂ ਵਾਲੇ ਆ, ਇਹਨਾਂ ਨੇ ਮੁੰਡਾ ਬਾਹਰ ਭੇਜਿਆ ਸੀ। ਉਹਨਾਂ ਦਾ ਮੁੰਡਾ ਬਾਹਰ ਜਾ ਕੇ ਚਲਾ ਗਿਆ, ਪੈਸੇ ਦੇਤੇ, ਸਾਰਾ ਕੁਝ ਹੋ ਗਿਆ। ਹੁਣ ਉਹ ਕਹਿੰਦੇ ਸਾਡਾ ਇਹਦਾ ਜੀਨ ਲੱਗਿਆ ਉੱਥੇ, ਤੁਸੀਂ ਸਾਡੇ ਪੈਸੇ ਵਾਪਸ ਕਰੋ। ਇਹਦੇ ਖਾਤਰ ਕਿਸਾਨ ਯੂਨੀਅਨ ਨੇ ਆ ਕੇ ਧਰਨਾ ਲਗਾ ਲਿਆ, ਜਿਹਦਾ ਅਸੀਂ ਵਿਰੋਧ ਕੀਤਾ। ਜਦੋਂ ਅਸੀਂ ਵਿਰੋਧ ਕੀਤਾ, ਉਹ ਟੈਂਟ ਲਗਾਉਣ ਲੱਗੇ, ਉਹਨਾਂ ਨੇ ਈਵਨ ਤੱਕ ਸਾਡੇ ਬੰਦੇ ਡਾਂਗਾ ਮਾਰੀਆਂ। ਇੱਕ ਬੰਦੇ ਦੇ ਸਿਰ 'ਚ, ਇੱਕ ਬਿੱਟਾ ਅੰਕਲ ਹੈ ਸਾਡੇ, ਉਹ ਸਿਰ 'ਚ ਮਾਰੀ ਡਾਂਗ ਉਹਨਾਂ ਦੇ, ਇੱਕ ਦੇ ਹੱਥ 'ਚ ਖੂਨ ਕੱਢਤਾ ਜੀ। ਮਤਲਬ ਕਾਫੀ ਉਹਨਾਂ ਨੇ ਨੁਕਸਾਨ ਕੀਤਾ। ਉਹ ਐਕਚੁਅਲੀ ਉਹ ਧੱਕਾ ਕਰ ਰਹੇ ਆ। ਇਹ ਬਾਜ਼ਾਰ ਦਾ ਜਿਹੜਾ ਧੱਕਾ ਹੋਇਆ, ਇਹ ਅੱਜ ਤਾਂ ਸਾਡੇ ਨਾਲ ਹੋਇਆ, ਕੱਲ੍ਹ ਨੂੰ ਸਭ ਨਾਲ ਕਰਨਗੇ। ਹਰ ਬੰਦਾ ਜਾਣਦਾ ਵੀ ਜਿੱਥੇ ਇਹਨਾਂ ਦੀ ਮੋਟਰ ਵੀ ਖਰਾਬ ਹੈ ਤਾਂ ਇਹ ਧਰਨਾ ਲਾ ਕੇ ਬਹਿ ਜਾਂਦੇ ਆ। ਇਹ ਤਾਂ ਇਹ ਰੋਜ਼ ਦਾ ਜਿਹੜਾ ਧੱਕਾ ਨਹੀਂ ਚੱਲਣ ਦੇਣਾ ਸੀ।
ਕੀ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਜਿਹੜੇ ਕਿਸਾਨ ਯੂਨੀਅਨ ਧਰਨੇ ਲਾਉਂਦੇ ਨੇ?
ਇੱਥੇ ਐਕਚੁਅਲੀ ਸਾਨੂੰ ਐਂ ਲੱਗਦਾ ਵੀ ਕਿਸਾਨ ਨਹੀਂ ਹੈਗੇ, ਇਹ ਸਾਰੇ ਦਿਹਾੜੀਦਾਰ ਲਿਆਂਦੇ ਜਾਂਦੇ ਆ। ਇਹ ਲੇਬਰ ਵਾਲੇ ਬੰਦੇ ਨੇ ਜੀ, ਪੰਜ ਪੰਜ ਸੌ ਦੇ ਕੇ ਲਿਆਂਦੇ ਜਾਂਦੇ ਆ। ਕੋਈ ਕਿਸਾਨ ਨਹੀਂ, ਕਿਸਾਨ ਤਾਂ ਇਕੱਲੇ ਖੇਤ 'ਚ ਹੀ ਹੈ, ਕੋਈ ਇੱਥੇ ਕਿਸਾਨ ਨਹੀਂ ਆ ਰਿਹਾ।
ਆ ਲੈ ਲਈ।
ਇਹ ਤਾਂ ਵਪਾਰੀਆਂ ਵੱਲੋਂ ਇਹਨਾਂ ਦਾ ਮੁਜਾ ਇਹਨਾਂ ਦਾ ਸਮਰਥਨ ਕੀਤਾ ਗਿਆ, ਇਹਨਾਂ ਦਾ ਮਤਲਬ ਇਹਨਾਂ ਦਾ ਪੂਰਾ ਐਕਸ਼ਨ ਲਿੱਤਾ ਗਿਆ ਵਪਾਰੀਆਂ ਵੱਲੋਂ।
ਵਪਾਰੀਆਂ ਵੱਲੋਂ ਕੀ ਐਕਸ਼ਨ ਲਿੱਤਾ ਹੁਣ?
ਤੇ ਹੁਣ ਗੱਲ ਚੱਲ ਰਹੀ ਹੈ, ਜੋ ਵੀ ਹੈ ਅੰਦਰ ਬੈਠੇ ਆ ਸਾਰੇ।
ਜੀ ਜੇ ਹੁਣ ਕੋਈ ਅਗਲੀ ਕੀ ਕਾਰਵਾਈ ਹੋਊਗੀ ਤੁਹਾਡੀ?
ਅੱਗੇ ਜੇ ਇਹਨਾਂ ਨੇ ਦੁਬਾਰਾ ਇਹੀ ਕੰਮ ਕੀਤਾ ਤਾਂ ਸ਼ਹਿਰ ਬੰਦ ਕੀਤਾ ਜਾਊਗਾ, ਵਪਾਰੀਆਂ ਵੱਲੋਂ ਪੂਰੀ ਫੁੱਲ ਵਿਰੋਧ ਕੀਤਾ ਜਾਊ ਇਹਨਾਂ ਦਾ।
ਤੇ ਪੰਜਾਬ। ਅੱਜ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ।
ਇੱਕ
ਜਗਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਜਗਵਿੰਦਰ ਜੀ, ਕੀ ਗੱਲ ਹੋਈ ਹੈ ਜੀ?
ਇਹ ਆਪਣੇ ਕਿਸਾਨ ਯੂਨੀਅਨ ਵਾਲਿਆਂ ਨੇ ਇੱਥੇ ਧਰਨਾ ਲਾਇਆ ਵਾ ਸੀਗਾ ਟਾਇਰ ਮਾਰਕੀਟ ਤੇ, ਸਾਰੀ ਮਾਰਕੀਟ ਵਾਲਿਆਂ ਨੇ ਦੁਕਾਨਾਂ ਬੰਦ ਕੀਤੀਆਂ ਹੋਈਆਂ ਸੀਗੀਆਂ ਵਪਾਰ ਮੰਡਲ ਨੇ।
ਉਹ ਜਦੋਂ ਇੱਥੇ ਆਪਣੇ ਟੈਂਟ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਨੂੰ ਵਪਾਰ ਮੰਡਲ ਵਾਲੇ ਕਹਿੰਦੇ ਟੈਂਟ ਨਾ ਲਾਓ, ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਨਹੀਂ ਰੁਕੇ। ਉਹ ਆਪਸ ਵਿੱਚ ਡਾਂਗਾ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਆਪਣੇ ਕਿਸਾਨ ਯੂਨੀਅਨ ਵਾਲੇ। ਮੈਂ ਹੱਥ ਜੋੜ ਕੇ ਇੱਦਾਂ ਉਹਨੂੰ ਕਿਹਾ ਵੀ ਨਾ ਆਹ ਕੰਮ ਨਾ ਕਰੋ, ਡਾਂਗਾ ਨਾ ਚਲਾਓ। ਉਹਨੇ ਇਹਨੇ ਵਿੱਚ ਹੀ ਮੇਰੇ ਡਾਂਗ ਬਹੁਤ ਜ਼ੋਰ ਦੀ ਮਾਰੀ, ਜਿਹਦੇ ਵਿੱਚ ਮੇਰੀ ਉਂਗਲ ਦਰਦ ਕਰ ਰਹੀ ਹੈ ਬਹੁਤ ਜ਼ਿਆਦਾ। ਆਹ ਮੁੜ ਨਹੀਂ ਰਹੀ ਹੈਗੀ, ਆਹ ਮਤਲਬ ਦੋਨੇ ਉਂਗਲਾਂ ਤੇ ਹੱਥ ਸੱਟ ਖੂਨੋ ਖੂਨ ਹੋ ਗਿਆ ਸੀਗਾ, ਮੈਂ ਖੂਨ ਤੋਂ ਸਾਫ਼ ਕਰਤਾ ਉਹ।
ਇਹ ਕਿਸਾਨ ਯੂਨੀਅਨ ਦੇ ਕਾਹਦੇ ਵਾਸਤੇ ਧਰਨਾ ਲਾਇਆ?
ਇਹ ਕੋਈ ਟਾਇਰ ਟਾਇਰ ਆਪਣੇ ਅਕੈਡਮੀ ਵਾਲਿਆਂ ਦਾ ਕੋਈ ਰੌਲਾ ਸੀ ਇਹਨਾਂ ਦਾ ਆਪਸ ਵਿੱਚ। ਕੋਈ ਬਾਈ ਲੱਖ ਰੁਪਈਆ, ਇਹ ਕਹਿੰਦੇ ਬਾਈ ਸਾਢੇ ਬਾਈ ਲੱਖ ਰੁਪਈਆ ਸਾਨੂੰ ਦਿਓ, ਇਹਨਾਂ ਦਾ ਬੰਦਾ ਯੂਕੇ ਭੇਜਤਾ ਸੀ ਇਹਨਾਂ ਨੇ। ਠੀਕ ਹੈ ਜੀ। ਉਹ ਕਹਿੰਦੇ ਵੀ ਜੇ ਤੁਸੀਂ ਸਾਢੇ ਬਾਈ ਲੱਖ ਰੁਪਏ ਲੈਣਾ ਯੂਕੇ ਵਾਲੇ ਬੰਦੇ ਨੂੰ ਬਰਨਾਲੇ ਵਾਪਸ ਕਰ ਵਾਪਸ ਬੁਲਾ ਲਓ। ਉਹ ਕਹਿੰਦੇ ਵਾਪਸ ਵੀ ਬੁਲਾਉਣਾ, ਪੈਸੇ ਵੀ ਦਿਓ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਧਰਨਿਆਂ ਨੂੰ, ਇਸ ਤਰ੍ਹਾਂ ਦੇ ਧਰਨੇ?
ਬਹੁਤ ਮਾੜਾ ਕੰਮ ਹੋ ਰਿਹਾ ਜੋ ਵੀ ਹੋ ਰਿਹਾ ਹੈਗਾ। ਨਹੀਂ ਇਹ ਨਹੀਂ ਇਹ ਕਿਸਾਨ ਯੂਨੀਅਨ ਹੋਈ ਜਾਂ ਆਪਣੇ ਮਤਲਬ ਖੇਤੀਬਾੜੀ ਮਾਰਕ ਖੇਤੀਬਾੜੀ ਵਾਲੇ ਹੋਏ, ਇਹ ਸਾਰੇ ਮਤਲਬ ਦੁਕਾਨਦਾਰਾਂ ਨਾਲ ਤਾਂ ਅਟੈਚ ਨੇਗੇ।
ਇਹੋ ਜਿਹੇ ਧਰਨੇ ਦਾ ਆਪਾਂ ਦੇਖੇ ਹੀ ਨਹੀਂ।
ਨੌ ਮਾਸ ਦਾ ਰਿਸ਼ਤਾ ਹੁੰਦਾ ਦੁਕਾਨਦਾਰ ਤੇ ਮਤਲਬ ਕਿਸਾਨਾਂ ਦਾ, ਪਰ ਇਹ ਜੋ ਹੋ ਰਿਹਾ ਹੈਗਾ ਬਹੁਤ ਗਲਤ ਹੋ ਰਿਹਾ।
ਕੀ ਨਾਮ ਹੈ ਜੀ ਆਪਣਾ?
ਉਪਿੰਦਰ ਸਰਪੰਚ। ਇੱਥੇ ਨਾ ਜੀ ਇਹਨਾਂ ਨੇ ਬੱਚੇ ਬਾਹਰ ਭੇਜਦੇ ਨੇ, ਉਹ ਕਹਿੰਦੇ ਸਾਡਾ ਬੱਚਾ ਸੈੱਟ ਨਹੀਂ ਹੈਗਾ, ਪਰ ਜਦੋਂ ਉੱਥੇ ਤੱਕ ਪਤਾ ਕੀਤਾ ਗਿਆ ਅਠਾਈ ਤੱਕ ਉੱਥੇ ਲੀਗਲ ਆ, ਸੈੱਟ ਆ ਉਹ। ਪਰ ਕੁਝ ਜਥੇਬੰਦੀਆਂ ਨੇ ਵਪਾਰੀ ਦੀ ਦੁਕਾਨ ਦੇ ਅੱਗੇ ਧਰਨਾ ਦੇ ਕੇ ਜੋ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਉਹ ਬਹੁਤ ਦੁੱਖਦਾਇਕ ਹੈ। ਕਿਉਂਕਿ ਮੈਂ ਐ ਨਹੀਂ ਕਹਿੰਦਾ ਵੀ ਉਹਨਾਂ ਨੇ ਧਰਨਾ ਦੇਣਾ ਚਾਹੀਦਾ, ਧਰਨਾ ਉਹ ਕਿਸਾਨ ਪੱਖੀ ਦੇਣ। ਇੱਥੇ ਕਿਸਾਨਾਂ ਦੀਆਂ ਗੱਲਾਂ ਹੁੰਦੀਆਂ ਨੇ, ਕਿਸਾਨਾਂ ਬਾਰੇ ਕੋਈ ਗੱਲ ਹੈ ਕਿ ਉੱਥੇ ਜਾਣ। ਜਿਹੜਾ ਵਪਾਰੀਆਂ ਨਾਲ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਹੈ, ਇਹ ਬਹੁਤ ਭਿਆਨਕ ਨਿਕਲਣਗੇ ਇਹਦੇ ਰਿਜ਼ਲਟ, ਕਿਉਂਕਿ ਸ਼ਹਿਰ ਲਈ ਇਹ ਬਹੁਤ ਵੱਡੀ ਇੱਕ ਮਾੜੀ ਗੱਲ ਹੋਈ ਹੈ।
ਇਹ ਜਿਹੜੀ ਘ- ਘਟਨਾ ਵਾਪਰੀ ਹੈ, ਇਹ ਇਹ ਕੀ ਗੱਲਬਾਤ ਸੀ?
ਬਸ ਇਹੀ ਬਸ ਕਿਸਾਨ ਯੂਨੀਅਨ ਦੇ ਨਾਲ ਇਹ ਕਹਿੰਦੇ ਵੀ ਉੱਥੇ ਬੱਚਾ ਭੇਜਿਆ ਸੀ ਇੰਗਲੈਂਡ ਦੇ ਵਿੱਚ, ਵੀ ਸਾਡਾ ਬੱਚਾ ਸੈਟਲ ਨਹੀਂ ਹੈਗਾ, ਵੀ ਸਾਨੂੰ ਪੈਸੇ ਵਾਪਸ ਕਰੋ, ਪਰ ਉਹਨਾਂ ਦਾ ਬੱਚਾ ਉੱਥੇ ਸੈਟਲ ਹੈ ਚੰਗੀ ਤਰ੍ਹਾਂ, ਦੋ ਹਜ਼ਾਰ ਅਠਾਈ ਤੱਕ ਸੈਟਲ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, IELTS and immigration association Barnala the president.
ਅੱਜ ਜਿਹੜਾ ਮਸਲਾ ਹੋਇਆ, ਮੀਟਿੰਗ ਵੀ ਚੱਲੀ ਆ, ਕੀ ਉਹਦਾ ਸਿੱਟਾ ਨਿਕਲਿਆ? ਅਗਲਾ ਤੁਹਾਡਾ ਸੰਘਰਸ਼ ਦਾ ਕੀ ਪਲਾਨ?
ਅਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ ਜੀ। ਦੋਨੇ ਤਰ੍ਹਾਂ ਆਪੋ ਆਪਣੇ ਸਟੈਂਡ ਤੇ ਖੜੀਆਂ ਨੇਗੀਆਂ। ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਕਿਸਾਨ ਯੂਨੀਅਨ ਨੇ ਵੀ ਸਾਡਾ ਮੁੰਡਾ ਇਲੀਗਲ ਆ ਉੱਥੇ, ਬਟ ਉਹ ਲੀਗਲ ਨਿਕਲਿਆ। ਹੁਣ ਅਗਲਾ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਦੇਖਦੇ ਹਾਂ ਕੀ ਬਣਦਾ।
ਤੁਹਾਡੀ ਕੀ ਮੰਗ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ, ਮਸਲੇ ਦੇ ਵਿੱਚ ਜਿਹੜੇ ਪੈਸੇ ਮੰਗੇ ਜਾ ਰਹੇ ਨੇ, ਦੋਸ਼ ਲਾਏ ਜਾ ਰਹੇ ਨੇ?
ਉਹ ਤਾਂ ਬਿਲਕੁਲ ਗਲਤ ਮੰਗਿਆ ਜਾ ਰਿਹਾ ਜੀ। ਹੁਣ ਤੇ ਇੱਕ ਦੱਸੋ ਵੀ ਬੱਚਾ ਬਾਹਰ ਚਲਿਆ ਗਿਆ, ਲੀਗਲ ਸਟੇਟਸ ਤੇ ਆ, ਉਹਦੇ ਪੈਸੇ ਕਿੱਦਾਂ ਕੋਈ ਵਾਪਸ ਕਰ ਦੂਗਾ? ਜਾਂ ਤਾਂ ਬੰਦਾ ਇਹ ਹੋਵੇ ਵੀ ਬੰਦਾ ਉੱਥੇ ਦੋ ਨੰਬਰ 'ਚ ਹੋ ਗਿਆ, ਉਹ ਇੰਡੀਆ ਵਾਪਸ ਆ ਗਿਆ, ਫਿਰ ਕਿਸੇ ਗੱਲ ਤੱਕ ਹੱਦ ਮਤਲਬ ਗੱਲ ਹੋ ਸਕਦੀ ਆ। ਜਦੋਂ ਲੜਕਾ ਉੱਥੇ ਬੈਠਾ ਬਾਹਰ ਜਾਣ ਵਾਸਤੇ ਗਿਆ, ਲੀਗਲ ਉਹਦੇ ਕੋਲ ਕਾਰਡ, ਵੀਆਰਸੀ ਕਾਰਡ ਉਹਦਾ ਵੈਲਿਡ ਆ, ਫਿਰ ਕਿੱਦਾਂ ਉਹਨਾਂ ਦੇ ਪੈਸੇ ਦਿੱਤੇ ਜਾਣਗੇ?
ਹੁਣ ਹੁਣ ਜਿਹੜਾ ਅਗਲਾ ਤੁਹਾਡਾ ਪਲਾਨ ਕੀ ਆ, ਅਗਲਾ ਸੰਘਰਸ਼ ਕੀ ਆ? ਕਿਉਂਕਿ ਕਿਸਾਨ ਯੂਨੀਅਨ ਆਪਣੇ ਸੰਘਰਸ਼ ਦੀ ਗੱਲ ਕਰ ਰਹੀ ਹੈ।
ਸਾਡਾ ਕੋਈ ਸੰਘਰਸ਼ ਨਹੀਂ ਹੈ।
ਅਜੇ ਸਾਡਾ ਕੋਈ ਸੰਘਰਸ਼ ਨਹੀਂ ਸੀ, ਬਹਿ ਕੇ ਸਾਰੇ ਡਿਸਕਸ ਕਰਾਂਗੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇੱਕ ਇਹੀ ਮੰਗ ਮਤਲਬ ਮੰਗ ਕਰਦੇ ਹਾਂ ਵੀ ਇਸ ਮਸਲੇ ਨੂੰ ਵਿੱਚ ਪੈ ਕੇ ਸ਼ਾਂਤੀ ਨਾਲ ਹੀ ਨਿਬੇੜਿਆ ਜਾਵੇ।
ਅਰੇ ਮਾਰੇ ਡਾਂਗਾ ਮਾਰੀਆਂ। ਜੀ, ਜਿਹੜਾ ਅੱਜ ਤੁਹਾਡਾ ਮਸਲਾ ਹੋਇਆ, ਧਰਨਾ ਵੀ ਚੱਲਿਆ, ਡਿਸਪਿਊਟ ਵੀ ਪਿਆ, ਹੁਣ ਤੁਹਾਡੀ ਮੀਟਿੰਗ ਹੋਈ ਆ, ਕੀ ਨਿਬੜਿਆ ਇਹਦੇ ਵਿੱਚੋਂ ਤੇ ਅਗਲਾ ਸੰਘਰਸ਼ ਕੀ ਆ?
ਅਸੀਂ ਜਿਹੜੀ ਅੱਜ ਉੱਥੇ ਡਿਸਪਿਊਟ ਹੋਇਆ ਸੀ, ਗੱਲਬਾਤ 'ਚ ਬੈਠੀ ਸੀ, ਕੋਈ ਹੁੱਲੜਬਾਜ਼ ਸਾਡੇ 'ਚ ਹੋ ਸਕਦੇ ਆ, ਕੋਈ ਉਹਨਾਂ 'ਚ ਹੋ ਸਕਦੇ ਆ, ਉਹ ਸਾਡਾ ਕੋਈ ਰੌਲਾ ਨਹੀਂ ਸੀ। ਉਹ ਟੈਂਟ ਲਾਉਂਦੇ ਸੀ, ਰੋਕਦੇ ਸੀ, ਉੱਥੋਂ ਉਹਨਾਂ ਦਾ ਮਾੜੀ ਮੋਟੀ ਤਕਰਾਰ ਹੋ ਗਿਆ। ਅਹ ਜਿਹੜੀ ਮੀਟਿੰਗ ਸੀ ਹੁਣ ਤੱਕ ਉਹ ਸਿਰੇ ਨਹੀਂ ਜਿਹੜੀ ਬੇਸਿੱਟਾ ਰਹੀ ਆ। ਅਸੀਂ ਹੁਣ ਇਹਨੂੰ ਵਿਚਾਰ ਕੇ ਅੱਜ ਪਰਸੋਂ ਨੂੰ ਵੱਡਾ ਇਕੱਠ ਕਰਾਂਗੇ ਤੇ ਧਰਨਾ ਲਾਵਾਂਗੇ।
ਕੋਈ ਮੀਟਿੰਗ ਦੇ ਵਿੱਚ ਹੱਲ ਨਿਕਲਿਆ ਨਹੀਂਗਾ?
ਨਹੀਂ, ਕੋਈ ਹੱਲ ਨਹੀਂ ਨਿਕਲਿਆ। ਬਾਰ-ਬਾਰ ਮੀਟਿੰਗ 'ਚ।
ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਆ ਵੀ ਉਹਨੂੰ ਜਿਹੜਾ ਉਹਦਾ ਬਣਦਾ ਜਾਂ ਦਿੱਤਾ ਜਾਵੇ ਜਾਂ ਉਹਨੂੰ। ਇਹਨਾਂ ਨੇ ਰਿਪੋਰਟ ਦਾ ਕਿਹਾ ਸੀ, ਅਸੀਂ ਕਿਹਾ ਮੁਕਾ ਲਓ। ਬਾਈ ਲੱਖ ਦੇ ਨਿਬੜਿਆ, ਫਿਰ ਪੰਦਰਾਂ ਤੇ ਆ ਕੇ ਸਤਾਰਾਂ ਤੇ, ਫਿਰ ਉਹ ਤੋਂ ਵੀ ਭੱਜ ਕੇ ਦਸ ਤੋਂ ਵੀ ਭੱਜ ਗਏ। ਇਹ ਸਾਰਾ ਕੁਝ ਨਹੀਂ ਸਿਰੇ ਚੜਿਆ। ਹੁਣ ਅਸੀਂ ਆਪਦਾ ਵਿਚਾਰ ਕੇ ਕੱਲ ਨੂੰ ਪੰਜਾਬ ਦੀ ਮੀਟਿੰਗ ਸੱਦ ਕੇ ਜੋ ਫੈਸਲਾ ਹੋਊ ਸਾਡਾ ਪਰਸੋਂ ਨੂੰ।
ਪਰਸੋਂ ਨੂੰ ਇੱਥੇ ਧਰਨਾ ਲੱਗੂਗਾ?
ਹਾਂ ਹਾਂ
ਥੋੜੇ ਡਿਟੇਲ ਬੋਲ ਦਿਓ।
ਪਰਸੋਂ ਧਰਨਾ ਇੱਥੇ ਲਾਇਆ ਜਾਊਗਾ ਫਿਰ?
ਹਾਂ, ਇੱਥੇ ਲੈ।